ਸਾਧੂ ਕੌਣ ਸਨ? ਦੇ ਕੋਈ ਸਾਧੂ ਸੀ। ਔਰ ਜਿੰਨੀ ਜਨਰੇਸ਼ਨ ਅੰਨੀ ਨਾਮ ਲੈ ਲਿਆ, ਇਕੱਠ ਬੜਾ ਸੀ। ਇਹ ਚੀਜ਼ ਤੋਂ ਬਾਹਰ ਟੱਪਣਾ ਪੈਣਾ ਹੁਣ ਤੁਹਾਨੂੰ। ਇਹ ਤਾਂ ਡੇਰਿਆਂ ਨਾਲ ਫਾਹੇ ਆ ਗਏ, ਰੱਬ ਨਾਲ ਤਾਂ ਫਾਹੇ ਨਹੀਂ ਆਈ ਦੁਨੀਆ। ਹੁਣ ਕਹਿੰਦੇ ਇਹਨੂੰ ਨਾ ਸੱਦਿਓ, ਇਹ ਤਾਂ ਡੇਰੇ ਨਾਲੋਂ ਤੋੜਦਾ। ਲੈ ਦੱਸੋ, ਮੈਂ ਤੋੜਦਾ ਕਿ ਜੋੜਦਾ? ਗੁਰੂ ਨਾਲ ਇੱਟਾਂ ਨਾਲ ਫਾਹੇ ਆ ਗਏ। ਸਰਬ ਵਿਆਪੀ ਜੋਤ ਜਿਹੜੀ ਕਣ ਕਣ ਚ ਹਰਖ ਚ ਵਸਦੀ, ਉਹਦੇ ਲੜ ਨਹੀਂ ਲੱਗੇ ਹਲੇ ਤੱਕ। ਮਹਾਂਪੁਰਸ਼ਾਂ ਨੇ ਕਿਹਾ, ਇੱਕ ਲਾਈਟ ਘੁੰਮ ਰਹੀ ਸੀ, ਚੰਦਰਮਾ ਦੇ ਅੰਦਰ ਉਤਰਿਆ ਹੀ, ਉਹ ਲਾਈਟ ਚੋਂ ਸਾਧੂ ਪੈਦਾ ਹੋ ਗਏ, ਪ੍ਰਗਟ। ਮਹਾਂਪੁਰਸ਼ਾਂ ਨੇ ਕਿਹਾ ਆਹੀ ਕੁਛ ਆ ਜਿਹੜਾ, ਬਸ ਇਹਨਾਂ ਨਾਲ ਗੱਲ ਕਰ ਲਓ। ਫਿਰ ਤਾਂ ਵੱਡੀ ਜੋਤ ਹੀ ਹੋਈ ਨਾ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਤਿਗੁਰੂ ਨੂੰ ਕਿਹਾ ਗੁਰੂ ਨਾਨਕ ਸਾਹਿਬ ਨੇ, ਜਿਨ ਕਲ ਰਾਖੀ ਮੇਰੀ। ਇੱਥੇ ਤੱਕ ਜਾਣਾ ਔਖਾ ਹੈ, ਤਾਂ ਅੰਨੇ ਹੋਏ ਹੋਏ ਨੇ, ਇਹਨਾਂ ਨੇ ਕਿੱਥੇ ਜਾਣਾ? ਇਹ ਤਾਂ ਗੇਟ ਟੱਪਣ ਤੋਂ ਹੀ ਬਦਲ ਦੇਣਾ ਇਹਨਾਂ ਦਾ ਕਾਂਟਾ। ਇਹ ਕੌਣ ਸੁਣਦੇ ਨੇ ਬੈਠੇ ਅੰਦਰ ਜਿਹੜੇ ਕਾਲ ਦੇ ਬੰਦੇ ਨੇ ਬਈ? ਆਹ ਇਹ ਬਾਬੇ ਦੀਆਂ ਗੱਲਾਂ। ਕਲਯੁਗ ਵੀ ਕਹਿੰਦਾ ਜਾ ਕੇ ਸੰਗਤ ਕਰ ਲੋ, ਬੜੀ ਦੁਨੀਆ ਤੜਫਾਈ ਆ ਖਿਆਲੋ। ਉਹ ਕਾਮ ਤੇ ਕ੍ਰੋਧ ਮੋਹ ਉਹ ਲੋਭ, ਸੰਤਾਂ ਦੇ ਜਾ ਕੇ ਚਰਨਾਂ 'ਚ ਬੈਠੋ ਜਰਾ। ਇਹ ਨਹੀਂ ਬੈਠੇ ਹਲੇ, ਇਹ ਤਾਂ ਜਿੱਦਣ ਜੁੜਨਗੇ ਉਦਣ ਬੈਠਣਗੇ, ਉਦਣ ਹੁਕਮ ਕਮਾਉਣਗੇ। ਇਹ ਤਾਂ ਘਰਾਂ 'ਚ ਕਸਾਈਆਂ ਦੇ ਕੀਲਿਆਂ ਨਾਲ ਬੰਨੇ ਹੋਏ ਆ, ਕਸਾਈਆਂ ਦੇ ਨਾਲ। ਕਹਿੰਦੇ ਬਾਬੇ ਨਾਨਕ ਨੇ ਕੜਵਾ ਨਹੀਂ ਬੋਲਿਆ, ਹੁਣ ਬਾਬੇ ਨਾਨਕ ਦੇ ਮੁੰਡੇ ਬੋਲਣਗੇ ਜੇ ਨਹੀਂ ਸੂਤ ਆਉਂਦੇ ਤਾਂ। ਹੁਣ ਜੇ ਬਾਪ ਨਰਮ ਹੈ ਕਈ ਵਾਰ ਮੁੰਡੇ ਕੜਵੇ ਉੱਠ ਪੈਂਦੇ ਆ। ਇਹ ਤਾਂ ਦੇਖੋ ਸਾਡਾ ਬਾਪ ਚੰਗਾ ਸੀ, ਸਾਨੂੰ ਸਮਝਾਉਂਦਾ ਰਿਹਾ, ਹੁਣ ਸੂਤ ਨਹੀਂ ਆਏ ਤਾਂ ਸਿੱਧੇ ਹੋ ਲਏ। ਜਦੋਂ ਨਿਆਣਾ ਨਹੀਂ ਮੰਨਦਾ, ਪਰਿਵਾਰ ਨਹੀਂ ਮੰਨਦਾ, ਫਿਰ ਡਾਂਗੇ ਚੱਕਣੀ ਪੈਂਦੀ ਬਾਪੂ ਨੂੰ। ਹੋਰ ਕੀ ਕਰੂਗਾ ਦੱਸੋ? ਜੇ ਮੱਥਾ ਟੇਕੂਗਾ ਤਾਂ ਕਹਿਣਗੇ ਬਾਪੂ ਡਰਦਾ, ਬਾਪੂ ਫੇਰ ਫਸਦਾ। ਜੁਗ ਕਿਹੜਾ ਜਾਂਦਾ? ਕੜਵਾ ਸਮਾਨ ਕੱਢੋ ਸਿਮਰਨ ਕਰਕੇ, ਕਰੜਾਈ ਨੂੰ ਪਛਾਣੋ ਤੇ ਕਰੜਾਈ ਆ ਕਿਉਂ ਨਹੀਂ ਘਰ ਚੋਂ? ਗੁਰੂ ਧਾਰਿਆ ਕਿਸੇ ਨੇ ਰਾਮ ਨਾ ਵਾਹਿਗੁਰੂ ਸਿਮਰਨ ਨਹੀਂ ਕੀਤਾ ਨਾਮ ਲੈ ਕੇ, ਜਵਾਬ ਕਰਨ ਮੇਰੇ ਨਾਲ, ਮੈਂ ਇਹਨਾਂ ਨੂੰ ਦਵਾਂ ਕਰੜੇ ਰੱਖ ਕੇ। ਨਰਮਾਈ ਰੱਖੋ ਜੀ, ਗੁਰੂ ਨਾਲ ਜੁੜੋ ਜੀ, ਇਹ ਨਹੀਂ ਜੁੜਦੇ। ਜਵਾਬ ਹੈ ਕੋਈ ਇਹਨਾਂ ਕੋਲ? ਕਦੀ ਨਰਮਾਈ ਵਰਤਦੇ ਸੰਤ ਆਉਂਦੇ, ਸੰਤਾਂ ਦੇ ਸਿਰ ਚ ਅੱਗ ਪਾਤੀ, ਬੱਚੇ ਨੀਆਂ ਚਿਣਵਾਤੇ, ਗੁਰੂ ਅਰਜਨ ਦੇਵ ਨੂੰ ਤਵੀ ਤੇ ਬਿਠਾਲਤਾ, ਤੇ ਇਹਦੇ ਮਗਰ ਨਹੀਂ ਪੈਣਗੇ, ਉਹਨਾਂ ਦੀ ਔਲਾਦ ਹੋਰ ਕੀ ਕਰੇਗੀ?
ਕੋਈ ਜਵਾਬ ਨਹੀਂ ਨਾ ਲੋਕਾਂ ਕੋਲ। ਨਾ ਜੀ ਇਹਨੂੰ ਨਾ ਸੱਦਿਓ ਬਾਬੇ ਨੂੰ, ਲੈ ਤਾਂ ਪੱਟੀ ਮੇਜ਼ ਪਿੰਡ ਦੀ ਕਰਿਓ, ਇਹ ਤਾਂ ਸਾਰੇ ਗਾਹਕ ਵੀ ਖਰਾਬ ਕਰ ਦਊ। ਉਹ ਸੱਜਣਾ, ਜਿਹਦੇ ਪੱਲੇ ਹੋਵੇ ਸੱਚ ਤੇ ਭਾਵੇਂ ਕੋਠੇ ਤੇ ਚੜ੍ਹ ਕੇ ਨੱਚ। ਨਜ਼ਾਰਾ ਤਾਂ ਇੱਥੇ ਹੀ ਆ ਗੱਲ ਦਾ। ਜੇ ਚੁੱਪ ਕਰਕੇ ਦਿਨ ਕਿੱਥੇ ਕੱਟ ਹੋਣੇ, ਜਿਹੜੀ ਜ਼ਿੰਦਗੀ ਆ ਬੜਕਾ ਮਾਰੂਗਾ ਤਾਂ ਹੀ ਪਤਾ ਲੱਗੂ ਵੀ ਪਿੰਡ ਸਾਧ ਆਇਆ ਵੀ ਬਚ ਕਰਿਓ। ਜੇ ਸਾਧ ਨੇ ਬੋਲਣਾ ਹੀ ਨਹੀਂ, ਕਰਨਾ ਹੀ ਨਹੀਂ, ਸਮਝਾਉਣਾ ਨਹੀਂ, ਸਾਨੂੰ ਸਿੱਧੇ ਰਾਹ ਨਹੀਂ ਤੋਰਨ ਦਾ ਜ਼ੋਰ ਮਾਰਨਾ। ਸੱਤ ਵਜੇ ਸੌਣਾ ਤੇ ਅੱਠ ਵਜੇ ਉੱਠਣਾ, ਤੇਰਾਂ ਘੰਟੇ ਪੈਂਦੇ ਨੇ ਸੌਂਦੇ ਨੇ। ਉਹ ਤੁਹਾਡਾ ਬਾਪ ਦੀ ਯਾਦ ਹੀ ਨਹੀਂ ਆਈ ਤੁਹਾਨੂੰ, ਦਿਨ ਚੜ੍ਹ ਗਿਆ, ਬਾਪੂ ਦੀ ਯਾਦ ਨਹੀਂ। ਨਹੀਂ ਨਹੀਂ, ਉਹ ਤੇਰੀ ਯਾਦ ਵਿੱਚ ਦਿਨ ਕੱਟਦੇ, ਸਾਨੂੰ ਰਾਤ ਨੂੰ ਨੀਂਦ ਨਾ ਆਵੇ। ਤੇਰੀ ਰਾਤ ਦਿਨ ਕੱਟਦੇ, ਤੈਨੂੰ ਰਾਤ ਨੂੰ ਨੀਂਦ ਨਾ ਆਵੇ, ਤੇਰੀ ਯਾਦ ਦਿਨ ਕੱਟਦੇ।
ਰਾਤ ਨੂੰ ਨੀਂਦ ਨਾ ਆਵੇ, ਤੇਰੀ ਯਾਦ ਦਿਨ ਕੱਟਦੇ। ਸਾਨੂੰ ਰਾਤ ਨੂੰ ਨੀਂਦ ਨਾ ਆਵੇ, ਤੇਰੀ ਯਾਦ ਰਾਤ ਕੱਟਦੇ।
ਨਿਆਣਿਆਂ ਦਾ ਨਹੀਂ ਪਤਾ ਕਿਹੜੀ ਲਾਈਨ 'ਚ ਤੁਰੇ ਫਿਰਦੇ ਆ ਤੇ ਅਸੀਂ ਕਿਹੜੀ ਲਾਈਨ 'ਚ ਤੁਰੇ ਫਿਰਦੇ ਆ। ਮੈਂ ਜਦੀ ਤੁਹਾਨੂੰ ਡਾਕੂਮੈਂਟ ਕੱਢ ਕੇ ਦੇ ਦੇਣਾ, ਬੰਦਾ ਇੱਥੇ ਆ, ਇੱਥੇ ਆ, ਆ ਇੱਧਰ ਤੁਰਿਆ ਫਿਰਦਾ, ਇੱਥੇ ਤੁਰਿਆ ਫਿਰਦਾ। ਮੇਰੇ ਕੋਲ ਡਾਕੂਮੈਂਟ ਕਢਾਉਣ ਵਾਲਾ ਤੇ ਦੱਸਣ ਵਾਲਾ ਬਾਪੂ ਆ ਨਾਲ। ਉਹ ਮਿਲ ਗਈ ਜੋਤ ਪਿਆਰੀ ਮਲਾਤੀ ਸੰਤਾਂ ਨੇ, ਗਈ ਜੋਤ ਪਿਆਰੀ ਮਲਾਤੀ ਗੁਰੂਆਂ ਨੇ।
ਮਿਲ ਗਈ ਜੋਤ ਪਿਆਰੀ ਮਲਾਤੀ ਗੁਰੂਆਂ ਨੇ, ਮਿਲ ਗਈ ਜੋਤ ਪਿਆਰੀ ਮਲਾਤੀ ਗੁਰੂਆਂ ਨੇ।
ਐਵੇਂ ਨਹੀਂ ਮਿਲਣੀ, ਭਾਵੇਂ ਤੁਸੀਂ ਲੱਖ ਯਤਨ ਕਰਿਓ। ਤੁਸੀਂ ਕਹਿੰਦੇ ਝੂਠ ਨਾ ਬੋਲਿਓ, ਤੇ ਝੂਠ ਕਹਿੰਦਾ ਮੈਂ ਬੋਲਣ ਹੀ ਨਹੀਂ ਦੇਣਾ। ਸੱਚ ਸੱਚਾ ਨਾਮ ਜਪਾਂਗੇ, ਸੰਗਤ ਕਰਾਂਗੇ, ਫਿਰ ਬਚਨ ਕਮਾਵਾ ਸੰਤਨ ਕਾ। ਮੈਂ ਕਿਹਾ ਸੀ ਕਿ ਰਾਤ ਨੂੰ ਸ਼ਨੀਵਾਰ ਆਇਆ ਕਰੋ, ਨਾਲੇ ਬਚਨ ਕਰਿਆ ਕਰੋ, ਐਤਵਾਰ ਛੁੱਟੀ ਹੁੰਦੀ ਆ ਤੇ ਕੋਈ ਸੇਵਾ ਵੀ ਕਰ ਲਿਆ ਕਰੋ। ਇਹ ਕੀ ਕਹਿੰਦੇ ਆ? ਅਸੀਂ ਤੁਸਾਂ ਨੂੰ ਛੱਡ ਦਾਂਗੇ, ਉਹ ਬਚਨ ਨਾ ਮੰਨਣੇ ਤੇਰੇ। ਤੁਸਾਂ ਨੂੰ ਛੱਡ ਦਾਂਗੇ, ਬਚਨ ਨਾ ਮੰਨਣੇ ਤੇਰੇ।
ਅਸੀਂ ਤੁਸਾਂ ਨੂੰ ਛੱਡ ਦਾਂਗੇ, ਬਚਨ ਨਾ ਮੰਨਣੇ ਤੇਰੇ। ਅਸੀਂ ਤੁਸਾਂ ਨੂੰ ਛੱਡ ਦਾਂਗੇ, ਬਚਨ ਨਾ ਮੰਨਣੇ ਤੇਰੇ।
ਪਤਾ ਵੀਹ ਵੀਹ ਸਾਲ ਦੇ ਲੋਕ ਨਾਮਦਾਨੀ ਤੇ ਗੁਰੂ ਵਾਲੇ ਹੋਏ ਹੋਣਗੇ, ਵੀਹ ਵੀਹ ਸਾਲ ਮਨ ਖਾਲੀ, ਖਿਆਲ ਖਾਲੀ, ਵਿਚਾਰਾਂ ਘਰ ਮਕਾਨ ਬਣਾਓ, ਨਿਆਣੇ ਵਿਆਹੋ। ਉਹ ਜਿਹੜੇ ਖੂਹ 'ਚ ਬਾਪੂ ਗਿਰਿਆ ਉੱਥੇ ਨਿਆਣੇ ਸਿੱਟ ਦਿਓ ਇਕੱਠੇ ਕਰਕੇ। ਗੁਰੂ ਦੇ ਲੜ ਨਾ ਲੱਗਿਓ ਬੰਦਿਆ, ਉਹ ਨਾ ਤੂੰ ਹੁਕਮ ਕਮਾਇਆ ਬੰਦਿਆ।
ਗੁਰੂ ਦੇ ਲੜ ਨਾ ਲੱਗਿਆ ਬੰਦਿਆ, ਨਾ ਤੂੰ ਹੁਕਮ ਕਮਾਇਆ ਬੰਦਿਆ।
ਆਸਾਂ ਸੱਚਖੰਡ ਵਾਲੀਆਂ ਰੱਖਦਾ ਤੂੰ, ਸਾਂ ਸੱਚਖੰਡ ਵਾਲੀਆਂ ਰੱਖਦਾ ਤੂੰ।
ਸੱਚਖੰਡ ਵਾਲੀਆਂ ਰੱਖਦਾ ਤੂੰ, ਆਸਾਂ ਸੱਚਖੰਡ ਵਾਲੀਆਂ ਰੱਖਦਾ ਤੂੰ।
ਤੇਰੇ ਬਦਲੇ ਜ਼ਿੰਦਗੀ ਲਾਤੀ ਉਹ ਤੇਰੇ ਸੰਤ ਪਿਆਰਿਆਂ ਨੇ, ਤੇਰੇ ਬਦਲੇ ਜ਼ਿੰਦਗੀ ਲਾਤੀ ਤੇਰੇ ਸੰਤ ਪਿਆਰਿਆਂ ਨੇ।
ਤੇਰੇ ਬਦਲੇ ਜ਼ਿੰਦਗੀ ਲਾਤੀ ਤੇਰੇ ਸੰਤ ਪਿਆਰਿਆਂ ਨੇ। ਤੇਰੇ ਬਦਲੇ ਜ਼ਿੰਦਗੀ ਲਾਤੀ ਤੇਰੇ ਸੰਤ ਪਿਆਰਿਆਂ ਨੇ।
ਮੈਂ ਬਹੁਤਾ ਟਾਈਮ ਨਹੀਂ ਲੈਣਾ ਚਾਹੁੰਦਾ, ਮੈਂ ਇੱਕ ਗੱਲ ਕਰੂੰਗਾ ਬਈ ਤੁਹਾਨੂੰ ਕੋਈ ਵੀ ਦੁੱਖ ਹੈ ਜੋ ਸਤਸੰਗ ਨੇ ਮਹਾਰਾਜ ਜੀ ਦੇ, ਇਹ ਮੇਰੀ ਆਪਣੀ ਆਵਾਜ਼ ਨਹੀਂ। ਜਦੋਂ ਮੇਰੀ ਆਪਣੀ ਆਵਾਜ਼ ਹੁੰਦੀ ਸੀ ਨਾ, ਉਦੋਂ ਉਦੋਂ ਕੋਈ ਹੋਰ ਲਾਈ ਸੀ। ਹੁਣ ਇਹ ਆਵਾਜ਼ ਮਹਾਰਾਜ ਜੀ ਨੇ ਆਪਣੀ ਆਪ ਖੁਦ ਬਖਸ਼ਿਸ਼ ਕੀਤੀ ਹੈ। ਜੇ ਤੁਸੀਂ ਨਹੀਂ ਪੜ੍ਹੇ ਤਾਂ ਅਸੀਂ ਖੁਦ ਬੋਲਿਆ ਕਰਾਂਗੇ, ਸਤਸੰਗ ਕਰਦਿਆ ਕਰਾਂਗੇ। ਜਿਹੜਾ ਘਰ ਵੀ ਧਿਆਨ ਨਾਲ ਸਤਸੰਗ ਸੁਣੇਗਾ, ਉਹਦੇ ਪਰਿਵਾਰ ਦਾ ਵੀ ਭਲਾ ਸ਼ੁਰੂ ਹੋ ਜਾਏਗਾ, ਉਹਨਾਂ ਦੇ ਪਸ਼ੂਆਂ ਦਾ ਭਲਾ ਸ਼ੁਰੂ ਹੋ ਜਾਏਗਾ, ਉਹ ਮਨੁੱਖ ਦਾ ਭਲਾ ਸ਼ੁਰੂ ਹੋ ਜਾਏਗਾ। ਪਰ ਮੋਬਾਈਲਾਂ ਨੂੰ ਘਟਾ ਲਿਓ ਥੋੜਾ ਥੋੜਾ ਕਰਕੇ, ਥੋੜਾ। ਜਿਹੜੀ ਬਿਮਾਰੀ ਹੈ ਨਾ, ਇਹ ਹਟਦੀ ਨਹੀਂ ਹੁੰਦੀ ਛੇਤੀ, ਖਹਿੜਾ ਨਹੀਂ ਛੱਡਦੀ। ਇਹ ਕੈਂਸਰ ਦੀ ਬਿਮਾਰੀ ਹੈ। ਜਦੋਂ ਇਧਰੋਂ ਮਨ ਜੁੜਨ ਲੱਗ ਗਿਆ ਤੇ ਕੈਂਸਰ ਦੀ ਬਿਮਾਰੀ ਪਿੱਛੇ ਹਟਣ ਲੱਗ ਗਈ। ਇਹ ਔਖੀ ਹੈ ਗੱਲ। ਮੈਂ ਜਿੰਨਾ ਮਰਜ਼ੀ ਜ਼ੋਰ ਮਾਰੀ ਜਾਇਓ, ਤੇ ਜਿਹੜਾ ਜੁੜਿਆ ਹੋਵੇਗਾ ਉਹਦੇ ਗਲ ਦੇ ਵਿੱਚ ਮੈਂ ਲੋਈ ਚਿੱਟੇ ਰੰਗ ਦੇ ਫੁੱਲਾਂ ਦੇ ਹਾਰ ਪਾਵਾਂ। ਮੇਰੇ ਰਾਮ ਦਾ ਪਿਆਰਾ ਕੋਈ ਵਾਹਿਗੁਰੂ ਦਾ ਪਿਆਰਾ ਆਇਆ ਤਾਂ ਹੈ।
ਹੁਣ ਮੈਂ ਐਵੇਂ ਹੀ ਕਿਸੇ ਗੱਲ 'ਚ ਸਰੋਪੇ ਪਾਈ ਜਾਵਾਂ, ਉਹਨੇ ਕਹਿਣਾ ਮੈਂ ਤਾਂ ਬੇਈਮਾਨ ਸੁੱਤਾ ਨਹੀਂ ਉੱਠਦਾ, ਤੇ ਬਾਬੇ ਨੂੰ ਕਿਹੜਾ ਦਿਖਦਾ, ਮੈਨੂੰ ਵੀ ਸੰਤ ਬਣਾ ਦਿੱਤੇ ਨੇ। ਅੱਜ ਇੱਕੋ ਹੀ ਵਡਿਆਈ ਕਰਦੇ ਆ ਬਾਬੇ, ਚੋਰ ਸਾਧ ਦਾ ਸਰੋਪਾ ਪਾਓ ਤੇ ਆਪਣੇ ਕੰਮ ਕਰਾਓ, ਤੇ ਭਾਵੇਂ ਮਰ ਕੇ ਨਰਕਾਂ ਨੂੰ ਜਾਓ, ਜੂਨੀਆਂ 'ਚ ਪਾਓ। ਉਹ ਕੇਂਦਰ ਨਹੀਂ ਹੈ ਸੰਤਾਂ ਦਾ, ਉਹ ਸੰਤ ਸਮਾਜ ਦਾ ਦਰਬਾਰ ਤੇ ਡੇਰਾ ਨਹੀਂ ਹੁੰਦਾ। ਉੱਥੇ ਜਿੰਨੇ ਬੰਦੇ ਬਚ ਜਾਣਗੇ ਫਾਇਦੇਮੰਦ ਨੇ, ਤੇ ਜਿੰਨੇ ਜੁੜ ਜਾਣਗੇ ਉਹ ਜਿਉਂਦੇ ਸੱਚਖੰਡ ਜਾਣਗੇ। ਮਰੇ ਨੇ ਕਿਹਨੇ ਦੇਖਿਆ? ਮਰ ਕੇ ਕਿਹਨੇ ਸੱਚਖੰਡ ਦੇਖਿਆ ਤੇ ਕਿਹਨੇ ਦੱਸਿਆ ਕਿ ਮੈਂ ਸੱਚਖੰਡ ਗਿਆ? ਜਿਉਂਦਾ ਦੇਹ ਦੇ ਅੰਦਰ ਜੋ ਮਹਾਂਪੁਰਸ਼ ਪਹੁੰਚੇ, ਉਹਨਾਂ ਸੱਚਖੰਡ ਵਾਸੀ ਤੁਹਾਡੇ ਸਾਹਮਣੇ ਪ੍ਰਗਟ ਕੀਤਾ ਤੇ ਸੱਚਖੰਡ ਵਾਸੀ ਨੇ ਕੌਤਕ ਕੀਤੇ ਸਾਰੇ। ਤੇ ਹੋਰ ਸੱਚਖੰਡ ਵਾਸੀ ਕੌਣ ਸੀ? ਮੀਰਾ ਤਾਰੀ, ਜ਼ਹਿਰ ਪਿਆਈ, ਉਹਦੀ ਪੱਥਰੀ ਤਰਾਈ, ਕੰਗਣ ਦਿੱਤਾ। ਉਹ ਗੰਗਾ ਦੇ ਰੂਪ 'ਚ ਪਰਮਾਤਮਾ ਪ੍ਰਗਟ ਹੋ ਕੇ ਕੰਮ ਕਰਕੇ ਗਿਆ। ਸਾਧੂ ਵਲ ਪਾ ਕੇ ਬੋਲ ਦਿੰਦੇ ਨੇ, ਜਾਂ ਉਹਦਾ ਪਤਾ ਨਹੀਂ ਹੋਣਾ ਉਹਨਾਂ ਨੂੰ। ਜਿਹੜਾ ਅਕਾਲ ਪੁਰਖ ਹੈ ਤੁਹਾਡੇ ਅੰਦਰ ਵੀ ਹੈ, ਹਰ ਬੱਚੇ ਬੱਚੇ 'ਚ, ਹਰ ਪੱਤੇ ਪੱਤੇ 'ਚ, ਪੌਣ ਪਾਣੀ ਸੂਰਜ ਚੰਦਰਮਾ, ਆ ਸਾਰੀਆਂ ਬਨਸਪਤੀਆਂ, ਘਾਹ ਫੂਸ, ਕੀੜੀ ਤੋਂ ਲੱਗ ਕੇ ਹਾਥੀ ਤੱਕ ਇੱਕੋ ਜਿਹੀ ਜੋਤ ਹੈ। ਦੇਵੀ ਦੇਵਤੇ ਪੀਰ ਫਕੀਰ ਸੰਤ ਲੋਕ ਇਹ ਪਾ ਚੁੱਕੇ ਨੇ, ਇਹ ਪਰਮਾਤਮਾ ਬਾਰੇ ਦੱਸ ਰਹੇ ਨੇ, ਰੌਲਾ ਪਾਉਂਦੇ ਨੇ, ਮਿਲ ਜਾਓ ਲੋਕੋ, ਨਰਕਾਂ ਚੋਂ ਨਿਕਲੋ ਲੋਕੋ। ਇਹ ਬੱਚਿਆਂ ਨੂੰ ਪੂਜਦੇ, ਮਕਾਨਾਂ ਨੂੰ ਪੂਜਦੇ, ਡੰਗਰਾਂ ਨੂੰ ਪੂਜਦੇ, ਪੀੜ੍ਹੀਆਂ ਨੂੰ ਪੂਜਦੇ। ਤੁਹਾਡੇ ਕੋਲ ਤੇ ਮੇਰੇ ਕੋਲ ਕੀ ਸਬੂਤ ਹੈ ਵੀ ਜੇ ਰੱਬ ਨਾਲ ਜੁੜਿਆ ਤੇ ਜਾਣਦਾ ਜਾਂ ਮਿਲਿਆ? ਸੰਤਾਂ ਕੋਲ ਸਬੂਤ ਹੈ। ਸੰਤ ਦੇ ਦੇਣਗੇ ਜਦੇ ਭਾਈ ਇੱਥੇ ਕੁ ਪਹੁੰਚਿਆ ਹੈ, ਇਹ ਇੱਥੇ ਜੁੜਿਆ ਹੈ, ਇਹਦੇ ਨਾਲ ਜੁੜਿਆ ਹੈ। ਤਾਂ ਸੰਤ ਡੰਡਾ ਲੈ ਕੇ ਦੁਆਲੇ ਹੋ ਜਾਂਦੇ ਨੇ। ਕੌਣ ਡੁਬਾਉਂਦੇ ਨੇ? ਸਾਧੂ ਨਹੀਂ ਡੁਬਾਉਂਦੇ। ਔਲਾਦ ਨੂੰ ਕੌਣ ਡੁਬਾਉਂਦੇ ਨੇ? ਉਹ ਮਾਪੇ ਡੁਬੋ ਦਿੰਦੇ ਜਿਨ੍ਹਾਂ ਕੋਲ ਰੱਬ ਨਹੀਂ ਹੈਗਾ, ਮਾਪੇ ਡੁਬੋ ਦਿੰਦੇ ਜਿਹੜੇ ਰੱਬ ਨੂੰ ਨਾ ਮਿਲਦੇ।
ਮਾਪੇ ਡੁਬੋ ਦਿੰਦੇ ਜਿਹੜੇ ਰੱਬ ਨਾ ਮਿਲੇ। ਉਹ ਮਾਪੇ ਡੁਬੋ ਦਿੰਦੇ ਜਿਹੜੇ ਰੱਬ ਨੂੰ ਨਾ ਮਿਲੇ।
ਪ੍ਰਕਾਸ਼ ਹੋਣਾ ਚਾਹੀਦਾ, ਜਿਵੇਂ ਮਾਂ ਗੁਜਰੀ ਨੇ ਪੋਤੇ ਨਾਲ ਲੈ ਕੇ ਗਈ, ਸੜ ਗਏ ਬੱਚੇ, ਹਰ ਖਾਹਿਸ਼ ਖਤਮ, ਮੰਗਾ ਖਤਮ। ਅੱਜ ਤਾਂ ਬੱਚਿਆਂ ਦੇ ਅੰਦਰ ਮੰਗਾ ਪੈਦਾ ਕਰ ਰਹੇ ਆ ਨਾ। ਮਾਂ ਗੁਜਰੀ ਨੇ ਰੱਬ ਪ੍ਰਗਟ ਕਰ ਦਿੱਤਾ ਬੱਚਿਆਂ ਦੇ ਅੰਦਰ, ਵਾਜਾਂ ਵਾਲੇ ਮੀਰਾਂ ਦੇ ਅੰਦਰ ਰੱਬ ਪ੍ਰਗਟ ਕਰ ਦਿੱਤਾ। ਮੈਂ ਇਹਨਾਂ ਨੂੰ ਵਾਰ-ਵਾਰ ਕਹਿਣਾ, ਆਉਣ ਵਾਲੇ ਸਮੇਂ 'ਚ ਤਲਾਈ ਸਾਹਿਬ, ਨਾ ਸਾਹਿਬ, ਸਰਬ ਧਰਮ ਪ੍ਰਕਾਸ਼ ਅਸਥਾਨ, ਘਰ ਬੈਠਿਆਂ ਦੀਆਂ ਸੁੱਖਾਂ ਵਾਰਾ ਕਰਨਗੇ। ਐਸਾ ਸਥਾਨ ਬਣਾ ਦਿੱਤਾ ਸੰਗਤਾਂ ਨੇ। ਕਿਹਾ ਕਿ ਬੇਟਾ ਧਿਆਨ ਕਰੇਗਾ ਤਾਂ ਉਹਦਾ ਭਲਾ ਕਰਾਂਗੇ। ਜਿਹੜੇ ਬਾਹਰਲੇ ਮੁਲਕਾਂ ਤੱਕ ਵੀ ਯਾਦ ਕਰ ਲੈਂਦੇ, ਬਾਬਾ ਜੀ ਅਸੀਂ ਠੀਕ ਹਾਂ, ਸ਼ੁਕਰ ਹੈ ਪਰਮਾਤਮਾ ਤੇਰੀ ਮਹਿਮਾ ਉੱਚੀ ਹੋਵੇ, ਪਰਮਾਤਮਾ ਤੈਨੂੰ ਦੁਨੀਆ ਤੇ ਆਵੇ, ਤੈਨੂੰ ਯਾਦ ਕਰੇ, ਤੇਰੀਆਂ ਸਿਫਤਾਂ ਕਰੇ। ਭਲਾ ਹੁੰਦਾ ਇਹ ਨਹੀਂ। ਘਰਾਂ ਦੇ ਵਿੱਚ ਕਾਲ ਨੇ ਜ਼ੋਰ ਮਾਰਿਆ ਬਹੁਤ ਜ਼ਿਆਦੇ, ਮੰਜਾ ਤੇ ਪਏ ਰਹਿਣਾ, ਮੋਬਾਈਲਾਂ ਨਾਲ ਜੁੜੇ ਰਹਿਣਾ, ਭੁੱਖ ਵਸ ਗਈ। ਆ ਪੱਚੀ ਸੰਨ ਚੱਲ ਪਿਆ ਜੇ ਸਾਧ ਸੰਗਤ ਜੀ, ਇਹਦੇ ਵਿੱਚ ਬੜੀ ਵੱਡੀ ਮਾਰ ਵੱਜਣੀ ਆ। ਅਗਰ ਨਾ ਮਹਾਰਾਜ ਨਾਲ ਜੁੜੇ, ਨਾ ਸੰਗਤ ਜੁੜੇ, ਰੋਟੀ ਨਹੀਂ ਮਿਲਣੀ ਲੋਕਾਂ ਨੂੰ। ਐਸਾ ਸਮਾਂ ਆ ਗਿਆ ਜੇ। ਜੁੜ ਜਾ ਜਿੰਦੜੀਏ ਨੀ, ਉਹ ਬਚਨ ਕਮਾਲ ਹੈ ਸੰਤਾਂ ਦੇ। ਤੂੰ ਜੁੜ ਜਾ ਜਿੰਦੜੀਏ ਨੀ, ਉਹ ਬਚਨ ਕਮਾਲ ਸੰਤਾਂ ਦੇ।
ਤੂੰ ਜੁੜ ਜਾ ਜਿੰਦੜੀਏ ਨੀ, ਬਚਨ ਕਮਾਲਾ ਸੰਤਾਂ ਦੇ। ਜੁੜ ਜਾ ਜਿੰਦੜੀਏ ਨੀ, ਤੂੰ ਬਚਨ ਕਮਾਲਾ ਸੰਤਾਂ ਦੇ।
ਇਹ ਸਾਧ ਸੰਗਤ ਜੀ ਜਿਹੜੀ ਕੁਦਰਤ ਮਹਾਪੁਰਸ਼ ਕੰਮ ਕਰਦੇ ਨੇ, ਏਕਤਾ ਕਰਕੇ ਕਰਦੇ ਨੇ। ਕੋਈ ਕਹਿੰਦਾ ਮਾਈ ਨਹੀਂ ਚੰਗੀ, ਪੀਰ ਨਹੀਂ ਚੰਗੇ, ਸੰਤ ਨਹੀਂ ਚੰਗੇ, ਕੋਈ ਕਹਿੰਦਾ ਗੁੱਗਾ ਨੂੰ ਵੀ ਨਹੀਂ ਪੂਜਣਾ ਚਾਹੀਦਾ। ਮੈਂ ਜਦੋਂ ਸੱਪ ਲੜਦਾ ਫਿਰ ਡਿੱਗਦੇ ਫਿਰਦੇ ਹੋ, ਜਾਂ ਮਾਈ ਨਿਕਲਦੀ ਨਿਆਣੇ ਮੂਹਰੇ ਧੱਕੇ ਦੇ ਦੇ ਕਰਦੇ ਹੋ। ਹੁਣ ਇੱਥੇ ਕਿੰਨਾ ਇਕੱਠ ਕਰ ਲੈਂਦੇ ਨੇ। ਕੋਈ ਬਿਮਾਰੀ ਨਹੀਂ ਕਿਸੇ ਨੂੰ ਕੁਛ, ਕੇ ਅੱਖ ਕਿਸੇ ਦੀ ਜਾੜ ਕਿਸੇ ਨੂੰ ਕਛਰਾਈਆਂ, ਉਹ ਕਿਸੇ ਨੂੰ ਵਰਮ ਸੁੰਦਰੀ, ਕਿਤੇ ਸੱਪ ਲੜ ਗਿਆ, ਕਿਸੇ ਨੂੰ ਮਾਈ ਹੋ ਗਈ, ਉਹ ਕਿਸੇ ਨੂੰ ਪੁਰਾਣੇ ਬੁਖਾਰ ਚੜ੍ਹਦੇ, ਉਹ ਕਿਤੇ ਡੰਗਰ ਨਹੀਂ ਮਿਲਦੇ, ਡੰਗਰ ਮਾਰਦੇ। ਉਹ ਕੀ ਕਰਨ ਸੰਤ? ਕਹਿੰਦੇ ਸੰਤ ਨਹੀਂ ਹੋਣੇ ਚਾਹੀਦੇ, ਚੋਰ ਹੋਣੇ ਚਾਹੀਦੇ ਦੁਨੀਆ ਦੇ। ਸੰਤਾਂ ਦੀ ਕਿਆ ਲੋੜ ਹੁਣ? ਸੰਤ ਨਹੀਂ, ਚੋਰ ਹੋਣੇ ਚਾਹੀਦੇ ਜਿਹੜੇ ਰੱਬ ਦੇ ਵੈਰੀ। ਨਾਮ ਨਹੀਂ ਜਪਣਾ, ਧਿਆਨ ਨਹੀਂ, ਨਾ ਸੰਗਤ ਕਰਨੀ। ਰਿਸ਼ਤੇਦਾਰਾਂ ਨੇ ਆਉਣਾ, ਦੇਖਤਾ ਕਿੱਡਾ ਸਤਸੰਗ ਕਰਨਾ, ਆ ਕੇ ਨਿੰਦਿਆ ਸਾਰੇ ਰਿਸ਼ਤੇਦਾਰਾਂ ਦੀ ਲੜਾਈ ਕਰਾ ਕੇ ਘਰ ਨੂੰ ਚਲੇ ਜਾਣਾ। ਲੈ ਉਹਨਾਂ ਨੂੰ ਰਿਸ਼ਤੇਦਾਰਾਂ ਨੂੰ ਪੂਜਦੇ ਆ। ਮੈਂ ਪੰਜਾਹ ਸਾਲ ਚ ਰਿਸ਼ਤੇਦਾਰਾਂ ਨੂੰ ਨਹੀਂ ਮਿਲਣ ਗਿਆ, ਕਿਤੇ ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀਆਂ ਤੇ ਨਹੀਂ ਗਿਆ, ਮੈਂ ਨਹੀਂ ਜਾਂਦਾ ਕਿਤੇ ਕਿ ਮੈਨੂੰ ਪਤਾ ਆਉਣਾ ਗੁਰੂ ਦੇ ਪਿਆਰਿਆਂ ਨੇ, ਤੁਸਾਂ ਮਿਲਣੇ ਲਈ ਆਉਣਾ ਗੁਰਾਂ ਦੇ, ਆਉਣਾ ਗੁਰਾਂ ਦੇ ਪਿਆਰੇ, ਤੁਸਾਂ ਮਿਲਣੇ ਲਈ ਆ ਗੁਰਾਂ ਦੇ।
ਆਉਣਾ ਗੁਰਾਂ ਦੇ ਪਿਆਰਿਆਂ ਨੇ ਤੁਸਾਂ ਨੂੰ ਮਿਲਣੇ ਲਈ ਆਉਣਾ ਗੁਰਾਂ ਦੇ, ਆਉਣਾ ਗੁਰਾਂ ਦੇ ਪਿਆਰਿਆਂ ਨੇ ਤੁਸਾਂ ਨੂੰ ਮਿਲਣੇ ਲਈ ਆਉਣਾ ਗੁਰਾਂ ਦੇ।
ਮਾਹੀ ਵਾਲੀ ਆਵਾਜ਼ ਤੂੰ ਸੁਣਾ ਦੇ ਜੋਗੀਆ, ਇਹ ਵਾਲੀ ਆਵਾਜ਼ ਤੂੰ ਸੁਣਾ ਦੇ ਜੋਗੀਆ।
ਓ ਮਾਹੀ ਵਾਲੀ ਆਵਾਜ਼ ਤੂੰ ਸੁਣਾ ਦੇ ਜੋਗੀਆ, ਮਾਹੀ ਵਾਲੀ ਆਵਾਜ਼ ਤੂੰ ਸੁਣਾ ਦੇ ਜੋਗੀਆ।
ਮਾਹੀ ਵਾਲੇ ਦੇਸ ਨੂੰ ਮੈਨੂੰ ਲੈ ਜਾਵੇ, ਮਾਹੀ ਵਾਲੇ ਦੇਸ ਨੂੰ ਮੈਨੂੰ ਲੈ ਜਾਵੇ।
ਮਾਹੀ ਵਾਲੇ ਦੇਸ ਨੂੰ ਮੈਨੂੰ ਲੈ ਜਾਵੇ, ਮਾਹੀ ਵਾਲੇ ਦੇਸ ਨੂੰ ਮੈਨੂੰ ਲੈ ਜਾਵੇ।
ਮਾਹੀ ਤੋਂ ਬਿਨਾਂ ਤੇ ਰਾਮਾ ਦਿਲ ਨਹੀਂ ਲੱਗਦਾ, ਮਾਹੀ ਤੋਂ ਬਿਨਾਂ ਤੇ ਮਨ ਨਹੀਂ ਲੱਗਦਾ।
ਮਾਹੀ ਤੋਂ ਬਿਨਾਂ ਏ ਤੇ ਮਨ ਨਹੀਂ ਲੱਗਦਾ, ਮਾਹੀ ਤੋਂ ਬਿਨਾਂ ਏ ਤੇ ਮਨ ਨਹੀਂ ਲੱਗਦਾ।
ਕਿਵੇਂ ਤੁਸੀਂ ਰਹਿ ਰਹੇ ਹੋ ਬਈ? ਮੈਨੂੰ ਤਾਂ ਬੜਾ ਔਖਾ ਹੋ ਜਾਂਦਾ ਜੇ ਮਾੜਾ ਜਿਹਾ ਅੱਗੇ ਪਿੱਛੇ ਹੋ ਜਾ, ਮੈਂ ਤਾਂ ਭੱਜਿਆ ਫਿਰਦਾ ਤੇ ਨਹੀਂ ਤੁਹਾਡੇ ਨਾਲ ਗੱਲਾਂ ਕਰੀ ਜਾਂ ਤਾਂ ਫਿਰ ਉਹ ਜੋਤ ਦਾ ਫਰਕ ਪੈਂਦਾ। ਮੈਂ ਆਵਾ ਕੋਣੇ ਕਰੀ ਜਾਂ, ਮੈਂ ਕਰਿਆ ਮੈਂ ਕਰਿਆ, ਉਹ ਜੋਤ ਸਾਈਡ ਤੇ ਹੋ ਜਾਂਦੀ ਆ। ਚੁੱਪ ਚੁੱਪ ਚੁੱਪ। ਜਦੋਂ ਧਿਆਨ ਜੁੜ ਜਾਂਦਾ, ਧਿਆਨ ਟੁੱਟਣਾ ਨਹੀਂ ਚਾਹੀਦਾ, ਬਸ ਮੇਨ ਪੁਆਇੰਟ। ਹੁਣ ਗੱਲ ਗੁਰੂ ਦੀ ਹੈ। ਮੰਜਿਆਂ ਤੇ ਸੌਂ ਕੇ ਤੇ ਮੋਬਾਈਲਾਂ ਨੂੰ ਚਲਾ ਕੇ ਚੌਧਰਾਂ ਕਰ ਕਰਕੇ ਨਹੀਂ ਰੱਬ ਮੰਨਿਆ ਕਦੇ। ਹਮ ਸੰਤਨ ਕੀ ਰੇਣ ਪਿਆਰੇ, ਪੈਰਾਂ 'ਚ ਡਿੱਗਣਾ, ਹੰਝੂ ਕੇਰਨੇ, ਹੱਥ ਜੋੜਨੇ। ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਥਾਨੀ, ਸੰਤ ਹਮਾਰਾ ਗਹਿਣਾ।